ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਡੇਰਾ ਬਾਬਾ ਨਾਨਕ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਨੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਤੇ ਉਹਨਾਂ ਦੇ ਨਾਲ ਐਸਐਸਪੀ ਬਟਾਲਾ, ਐਸਡੀਐਮ ਡੇਰਾ ਬਾਬਾ ਨਾਨਕ, ਨਾਇਬ ਤਹਿਸੀਲਦਾਰ, ਹੋਰ ਵੀ ਸਾਰਾ ਪ੍ਰਸ਼ਾਸਨ ਨਾਲ ਮੌਜੂਦ ਸਨ। ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਕਿਸਾਨਾਂ ਨੂੰ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਉਣ ਵਾਸਤੇ ਕਿਸਾਨਾਂ ਨੂੰ ਜਾਗਰੂਕ ਕੀਤਾ ਤੇ ਕਿਹਾ ਕਿ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਨਾਲ ਵਾਤਾਵਰਨ ਦੂਸ਼ਿਤ ਹੁੰਦਾ ਹੈ ਤੇ ਬਿਮਾਰੀਆਂ ਵੱਧਦੀਆਂ ਹਨ, ਖਾਦਾਂ ਦਵਾਈਆਂ ਦਾ ਖਰਚੇ ਵੱਧਦੇ ਹਨ।
ਦੇਖੋ, ਸਾਡੇ ਅਫਸਰ ਸਾਹਿਬਾਨ ਤਾਂ ਪਹਿਲਾਂ ਵੀ ਪਿੰਡਾਂ 'ਚ ਆ ਰਹੇ ਨੇ। ਮੈਂ ਤੇ ਐਸਐਸਪੀ ਸਾਹਿਬ ਵੀ ਹਰ ਸਬ ਡਿਵੀਜ਼ਨ ਦੇ ਕੁਝ ਪਿੰਡਾਂ 'ਚ ਜਾ ਰਹੇ ਹਾਂ ਤੇ ਅੱਜ ਅਸੀਂ ਡੇਰੇ ਦੇ 8-10 ਪਿੰਡਾਂ ਦਾ ਦੌਰਾ ਕੀਤਾ ਹੈਗਾ। ਪਹਿਲਾਂ ਵੀ 6-7 ਪਿੰਡ ਕਰ ਚੁੱਕੇ ਹਾਂ ਤੇ ਸਾਡਾ ਇਹ ਸੀਗਾ ਉਪਰਾਲਾ ਵੀ ਇੱਥੇ ਜਾ ਕੇ ਅਸੀਂ ਸਮਝੀਏ ਕਿਸਾਨਾਂ ਦੀ ਸਮੱਸਿਆ ਕੀ ਹੈ ਤੇ ਉਹਨਾਂ ਨੂੰ ਸਮਝਾਈਏ ਵੀ। ਤੇ ਜਦੋਂ ਡਿਪਟੀ ਕਮਿਸ਼ਨਰ ਤੇ ਐਸਐਸਪੀ ਜਾਣਗੇ ਪਿੰਡ 'ਚ, ਇਹਨਾਂ ਦਾ ਵੀ, ਪਿੰਡ ਵਾਲਿਆਂ ਦਾ ਵੀ ਹੌਸਲਾ ਵੱਧਦਾ, ਇਹਨਾਂ ਦਾ ਵੀ ਵਿਸ਼ਵਾਸ ਵੱਧਦਾ ਵੀ ਸਾਡੀ ਜਿਹੜੀਆਂ ਕੋਈ ਜ਼ਰੂਰਤਾਂ ਨੇ ਪੂਰੀਆਂ ਹੋਣਗੀਆਂ ਤੇ ਸਾਨੂੰ ਇਹਨਾਂ ਦੀ ਸਮੱਸਿਆ ਵੀ ਸਮਝਣ ਦਾ ਮੌਕਾ ਮਿਲਦਾ। ਤੇ ਨਾਲ ਹੀ ਅਸੀਂ ਇਹਨਾਂ ਨੂੰ ਇਹ ਵੀ ਬੇਨਤੀ ਕੀਤੀ ਹੈ ਵੀ ਇੱਥੇ ਪਰਾਲੀ ਨੂੰ ਅੱਗ ਨਾ ਲਾਓ ਤੇ ਸ਼ਾਮ ਨੂੰ ਕੰਬਾਈਨ ਨਾ ਚਲਾਓ ਈਵਨਿੰਗ 'ਚ, ਤਾਂ ਜੋ ਕਿ ਇਹਨਾਂ ਦਾ ਝੋਨਾ ਸੁੱਕਾ ਇਹ ਲੈ ਕੇ ਜਾਣ ਮੰਡੀ 'ਚ, ਇਹਨਾਂ ਦਾ ਜਾਂਦਾ ਹੀ ਵਿਕ ਜੇ ਤੇ ਇਹਨਾਂ ਨੂੰ ਨਾਲ ਦੀ ਨਾਲ ਇਹਨਾਂ ਦੀ ਪੇਮੈਂਟ ਹੋ ਜੇ ਤੇ ਰਾਈਸ ਮਿਲਰ ਨੂੰ ਵੀ ਅੱਗੇ ਕੋਈ ਦਿੱਕਤ ਨਾ ਆਵੇ।
ਇਹ ਡਿਸਟ੍ਰਿਕਟ ਲੈਵਲ ਤੇ ਕਰ ਰਹੇ ਸਾਰੇ?
ਇਹ ਸਾਰਾ ਡਿਸਟ੍ਰਿਕਟ ਤੇ ਹੀ ਕਰ ਰਹੇ ਹਾਂ ਜੀ। ਹਾਂਜੀ। ਇਹ ਆਪਣੀ ਕੋਈ ਲਗਭਗ 240 ਪਿੰਡ ਸੀ ਜਿੱਥੇ ਪਿਛਲੇ ਸਾਲ ਅੱਗ ਦਾ ਇੱਕ ਜਾਂ ਦੋ ਇੰਸੀਡੈਂਟ ਹੋਏ ਸੀ। ਹਾਂਜੀ। ਪਹਿਲਾ ਪ੍ਰਾਇਓਰਟੀ ਸਾਡੀ ਉਹ ਹੈ ਵੀ ਉੱਥੇ ਜਾ ਕੇ ਗੱਲ ਕਰੀਏ, ਉੱਥੇ ਜਿਹੜੀ ਕੋਈ ਚੀਜ਼ ਦੀ ਰਿਕੁਆਇਰਮੈਂਟ ਹੈ, ਬੇਲਰ ਦੀ, ਮਸ਼ੀਨ ਦੀ, ਹਾਂਜੀ, ਉਹ ਉੱਥੇ ਮੁਹੱਈਆ ਕਰਵਾਈਏ, ਹਾਂਜੀ, ਤਾਂ ਕਿ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਇਸ ਤੋਂ ਬਿਨਾਂ ਵੀ ਅਸੀਂ ਹੋਰ ਪਿੰਡਾਂ 'ਚ ਸਾਰੇ ਐਸਡੀਐਮ ਸਾਹਿਬਾਨ ਵੀ ਸਾਡੇ ਵੱਖ-ਵੱਖ ਸਬ ਡਿਵੀਜ਼ਨਾਂ 'ਚ ਜਾ ਰਹੇ ਆ ਡੀਐਸਪੀ ਨਾਲ। ਹਾਂਜੀ। ਤੇ ਮੈਂ ਆਉਣ ਵਾਲੇ ਸਮੇਂ 'ਚ ਵੀ ਹੋਰ ਪਿੰਡਾਂ 'ਚ ਜਾਵਾਂਗਾ। ਤੇ ਮੈਨੂੰ ਇਹਨਾਂ ਨੇ ਸ਼ੋਰ ਕੀਤਾ ਸਾਰੇ ਪਿੰਡ ਵਾਲਿਆਂ ਨੇ ਸਾਨੂੰ ਵੀ ਅਸੀਂ ਨਹੀਂ ਅੱਗ ਲਗਾਵਾਂਗੇ। ਤੇ ਇਹ ਸਮਝਦਾਰ ਲੋਕ, ਹੁਣ ਫਾਰਮਰ ਸਾਡਾ ਸਮਝਦਾਰ ਹੋ ਗਿਆ ਹੈ, ਉਹਨੂੰ ਸਮਝ ਆ ਗਈ ਹੈ। ਬਟ ਇਹਨਾਂ ਦੀ ਜਿਹੜੀ ਰਿਕੁਆਇਰਮੈਂਟ ਹੈ ਬੇਲਰ ਵਾਲੀ, ਉਹ ਅਸੀਂ ਜ਼ਰੂਰ ਗੱਲ ਕਰਕੇ ਇਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ।
ਸਰ, ਕਿਸ ਤਰ੍ਹਾਂ ਰਿਸਪੌਂਸ ਰਿਹਾ ਕਿਸਾਨਾਂ ਦਾ?
ਹਾਂਜੀ?
ਕਿਸਾਨਾਂ ਦਾ ਰਿਸਪੌਂਸ ਕਿਸ ਤਰ੍ਹਾਂ ਰਿਹਾ ਤੁਹਾਨੂੰ?
ਕਿਸਾਨਾਂ ਦਾ ਬਹੁਤ ਵਧੀਆ ਰਿਹਾ ਜੀ। ਇਹ ਤਾਂ ਕਿਸਾਨ ਤਾਂ ਦੇਖੋ ਹਮੇਸ਼ਾ ਹੀ ਬੜੇ ਵਧੀਆ ਸਲੀਕੇ ਨਾਲ ਗੱਲ ਕਰਦੇ ਆ। ਇਹਨਾਂ ਨੂੰ ਤਾਂ ਇਹੀ ਹੁੰਦੀ ਆ ਵੀ ਜਿਹੜੇ ਇਹਨਾਂ ਦੇ ਛੋਟੀਆਂ-ਛੋਟੀਆਂ ਦਿੱਕਤਾਂ ਨੇ, ਇਹਦਾ ਐਡਮਿਨਿਸਟ੍ਰੇਸ਼ਨ ਧਿਆਨ ਦੇਵੇ ਤਾਂ ਜੋ ਕਿ ਇਹਨਾਂ ਨੂੰ ਇਸ ਤਰ੍ਹਾਂ ਦਾ ਕੰਮ ਨਾ ਕਰਨਾ ਪਵੇ। ਦੇਖੋ, ਇਹਨਾਂ ਨੇ ਆਪ ਕਿਹਾ ਵੀ ਅੱਗ ਤਾਂ ਕੋਈ ਨਹੀਂ ਲਾਉਣਾ ਚਾਹੁੰਦਾ, ਪਰ ਕਿਸੇ ਨਾ ਕਿਸੇ ਮਜਬੂਰੀ 'ਚ ਲਾਉਂਦੇ ਨੇ। ਉਹ ਮੇਨ ਮਜਬੂਰੀ ਇਹੀ ਹੈ, ਕਿਤੇ ਮਸ਼ੀਨ ਟਾਈਮ ਸਿਰ ਨਹੀਂ ਆਉਂਦੇ, ਕਿਤੇ ਬੇਲਰ ਦੀ ਦਿੱਕਤ ਆ ਜਾਂਦੀ ਹੈ। ਉਹ ਅਸੀਂ ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਮਿਲ ਜੇ। ਤੇ ਨਾਲ ਇਹ ਵੀ ਬੇਨਤੀ ਹੈ ਵੀ ਕਈ ਵਾਰ ਇਹ ਹੋ ਜਾਂਦਾ, ਐਡਾ ਵੱਡਾ ਸਿਸਟਮ ਹੈ, ਕਈ ਵਾਰ ਅੱਜ ਇਹਨਾਂ ਨੂੰ ਲੋੜ ਆ, ਹੋ ਸਕਦਾ ਮਸ਼ੀਨ ਅੱਜ ਨਾ ਮਿਲ ਕੇ ਇੱਕ ਦਿਨ ਲੇਟ ਆਵੇ, ਇੱਕ ਦੋ ਦਿਨ ਇਹਨਾਂ ਨੂੰ ਵੀ ਸਬਰ ਕਰਨਾ ਪਊਗਾ। ਤੇ ਤਾਂ ਜੋ ਕਿ ਆਪਾਂ ਇਸ ਸਮੱਸਿਆ ਨੂੰ ਕ੍ਰੀਏਟ ਨਾ ਕਰੀਏ, ਐਨਵਾਇਰਮੈਂਟ ਨੂੰ ਵੀ ਬਚਾਈਏ, ਆਪਣੀ ਸਿਹਤ ਵੀ ਬਚਾਈਏ ਤੇ ਮਸ਼ੀਨਾਂ ਜੋ ਵੀ ਇਹਨਾਂ ਨੂੰ ਲੋੜ ਅਨੁਸਾਰ ਹੈ ਆਪਣੇ ਕੋਲੇ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਅੱਛਾ, ਕੀ ਨਾਂ ਸਰ ਤੁਹਾਡਾ ਜੀ?
ਸਰ, ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਹਾਂਜੀ, ਕਿਹੜਾ ਪਿੰਡ ਹੈ?
ਪਿੰਡ ਸ਼ਾਮਪੁਰਾ।
ਹਾਂਜੀ, ਅੱਜ ਡੀਸੀ ਸਾਹਿਬ ਆਏ ਸੀ ਅੱਜ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਡੀਸੀ ਸਾਹਿਬ ਆਏ ਸਨ ਸਾਡੇ ਪਿੰਡਾਂ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਵਾਸਤੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ।
ਹਾਂਜੀ। ਹਾਂਜੀ।
ਲੋਕਾਂ ਨੂੰ ਉਹਨਾਂ ਨੇ ਆਣ ਕੇ ਕਿਹਾ ਹੈ ਕਿ ਪਰਾਲੀ ਨੂੰ ਅੱਗ ਨਾ ਲਾਓ, ਉਹਦੇ ਨਾਲ ਸਿਹਤ ਖਰਾਬ ਹੁੰਦੀ ਹੈ, ਵਾਤਾਵਰਨ ਖਰਾਬ ਹੁੰਦਾ, ਜ਼ਮੀਨ ਖਰਾਬ ਹੁੰਦੀ ਹੈ। ਤੇ ਉਹ ਲੋਕਾਂ ਨੇ ਸਾਰਿਆਂ ਨੇ ਉਹਨਾਂ ਦੀ ਗੱਲ ਮੰਨੀ ਹੈ। ਨਾਲ ਉਹਨਾਂ ਨੇ ਕਿਹਾ ਵੀ ਜੇ ਕੋਈ ਤੁਹਾਨੂੰ ਪਰਾਲੀ ਸਾਂਭਣ ਵਾਸਤੇ ਮਸ਼ੀਨਰੀ ਚਾਹੀਦੀ ਹੈ ਤੇ ਸਾਨੂੰ ਦੱਸੋ, ਅਸੀਂ ਮੁਹੱਈਆ ਕਰਾਉਂਦੇ ਹਾਂ। ਤੇ ਜ਼ਿਮੀਂਦਾਰਾਂ ਨੇ ਉਹਨਾਂ ਦਾ ਬਹੁਤ ਆਓ ਭਗਤ ਕੀਤਾ, ਬਹੁਤ ਚੰਗਾ ਲੱਗਾ ਜੀ ਪ੍ਰੋਗਰਾਮ।
ਤੁਸੀਂ ਖੁਸ਼ ਹੋ?
ਅਸੀਂ ਬਿਲਕੁਲ ਖੁਸ਼ ਹਾਂ ਜੀ। ਅਸੀਂ ਤੇ ਬੜੇ ਚਿਰ ਤੋਂ, ਬੜੇ ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਕਣਕ ਦੇ ਨਾੜ ਨੂੰ ਅੱਗ ਨਹੀਂ ਲਾਉਂਦੇ। ਇਸੇ ਤਰ੍ਹਾਂ ਵਿੱਚੇ ਹੀ ਵਾਹ ਕੇ ਅਸੀਂ ਫਸਲ ਬੀਜਦੇ ਹਾਂ ਤੇ ਸਾਡੀ ਫਸਲ ਆਮ ਫਸਲ ਲੋਕਾਂ ਦੇ ਫਸਲ ਨਾਲੋਂ ਵੱਧ ਹੁੰਦੀ ਹੈ, ਜ਼ਿਆਦਾ ਹੁੰਦੀ ਹੈ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਜੀ ਸੰਤੋਖ ਸਿੰਘ, ਪਿੰਡ ਸ਼ਾਮਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ।
ਹਾਂਜੀ।
ਅੱਜ ਸਾਡੇ ਹਲਕੇ ਦੇ ਵਿੱਚ ਡੀਸੀ ਸਾਹਿਬ, ਐਸਐਸਪੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰਿਆਂ ਨੇ ਪਿੰਡੋਂ ਪਿੰਡ ਆਣ ਕੇ ਤੇ ਕਿਸਾਨਾਂ ਨੂੰ ਜਾਗਰੂਕ ਕੀਤਾ ਕਿ ਪਰਾਲੀ ਨੂੰ ਅੱਗ ਨਾ ਲਾਓ, ਜਿਹਦੇ ਨਾਲ ਸਾਡੀ ਸਿਹਤ ਦਾ ਵੀ ਨੁਕਸਾਨ ਆ ਤੇ ਜ਼ਮੀਨ ਦਾ ਵੀ ਨੁਕਸਾਨ ਆ ਤੇ ਫਸਲ ਵੀ ਆਉਣ ਵਾਲੀ ਦਾ ਵੀ ਨੁਕਸਾਨ ਆ।
ਹਾਂਜੀ। ਹਾਂਜੀ।
ਤੇ ਇਸ ਵਾਸਤੇ ਉਹਨਾਂ ਨੇ ਹਰ ਪਿੰਡ 'ਚ ਆ ਕੇ ਛੋਟੇ ਛੋਟੇ ਕੈਂਪ ਲਾ ਕੇ ਤੇ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਆ। ਅਸੀਂ ਤੇ ਪਹਿਲਾਂ ਹੀ 20 ਕੁ ਸਾਲ ਤੋਂ ਅੱਗ ਨਹੀਂ ਕਦੀ ਲਾਈ, ਬਗੈਰ ਅੱਗ ਲਾਉਣ ਤੋਂ ਫਸਲ ਬੀਜਦੇ ਹਾਂ, ਜਿਹਦੇ ਨਾਲ ਦਵਾਈਆਂ ਦਾ ਵੀ ਫਰਕ ਪੈਂਦਾ, ਖਾਦਾਂ ਵੀ ਘੱਟ ਪਾਉਣੀਆਂ ਪੈਂਦੀਆਂ ਤੇ ਬਹੁਤ ਹੀ ਬੈਨੀਫਿਟ ਮਿਲਦਾ। ਤੇ ਅੱਜ ਜਿਹੜਾ ਪ੍ਰੋਗਰਾਮ ਹੋਇਆ ਨਾ, ਮੈਨੂੰ ਬੜੀ ਖੁਸ਼ੀ ਹੋਈ ਆ ਕਿ ਪਿੰਡ ਪਿੰਡ ਡੀਸੀ ਸਾਹਿਬ ਅਫਸਰ ਆਏ ਨੇ। ਉਹਨਾਂ ਨਾਲ ਕ੍ਰਾਈਮ ਨੂੰ ਵੀ ਥੋੜ੍ਹੀ ਜਿਹੀ ਰੋਕ ਪੈਂਦੀ ਆ, ਲੋਕਾਂ ਨੂੰ ਪਤਾ ਲੱਗਦਾ ਵੀ ਅਫਸਰ ਗੇੜਾ ਮਾਰਦੇ ਆ। ਤੇ ਉਹ ਮੈਨੂੰ ਆਸ ਆ ਡੀਸੀ ਸਾਹਿਬ ਤੋਂ ਵੀ ਇਸੇ ਤਰ੍ਹਾਂ ਹਰ ਸੀਜ਼ਨ ਛਮਾਹੀ ਦੇ ਬਾਅਦ, ਕਣਕ ਬਾਅਦ, ਝੋਨੇ ਬਾਅਦ ਉਹ ਇਸ ਤਰ੍ਹਾਂ ਚੱਕਰ ਲਾਉਂਦੇ ਰਹਿਣ ਤੇ ਕਿਸਾਨ ਆਪਣੇ ਆਪ ਜਾਗਰੂਕ ਹੋ ਜਾਣਗੇ। ਡੀਸੀ ਸਾਹਿਬ ਨੇ ਕਿਹਾ ਵਾ ਕਿਸਾਨਾਂ ਨੂੰ ਕਿ ਜਿਹਨੂੰ ਰੋਲਰ ਦੀ ਜਾਂ ਕੋਈ ਵੀ ਮਸ਼ੀਨਰੀ ਜਿਹੜੀ ਐਗਰੀਕਲਚਰ ਨਾਲ ਸੰਬੰਧ ਆ ਨਹੀਂ ਮਿਲਦੀ ਤੇ ਮੈਨੂੰ ਦੱਸੋ, ਮੈਂ ਮੌਕੇ ਤੇ ਮੁਹੱਈਆ ਕਰਾਵਾਂਗਾ, ਪਰ ਪਰਾਲੀ ਨੂੰ ਅੱਗ ਨਾ ਲਾਓ ਤੇ ਆਪਣੀ ਵੀ ਤੇ ਸਾਡੀ ਵੀ ਸਾਰਿਆਂ ਦੀ ਸਿਹਤ ਦਾ ਧਿਆਨ ਰੱਖੋ ਤੇ ਬਚਾਓ।
ਕਿੰਨੇ ਕੁ ਪਿੰਡਾਂ 'ਚ ਆਏ?
ਮੇਰੇ ਹਿਸਾਬ ਨਾਲ ਘੱਟੋ ਘੱਟ 10-15 ਪਿੰਡਾਂ 'ਚ ਸਾਡੇ ਹਲਕੇ 'ਚ ਡੇਰਾ ਬਾਬਾ ਨਾਨਕ ਤੋਂ ਲੈ ਕੇ ਸ਼ਾਮਪੁਰੇ ਤੱਕ ਤਕਰੀਬਨ ਦੋ ਦੋ ਪਿੰਡਾਂ ਦੇ ਗਰੁੱਪ ਬਣੇ ਸੀ ਤੇ ਹਰ ਪਿੰਡ 'ਚ ਆ ਕੇ ਉਹਨਾਂ ਨੇ ਜ਼ਿਮੀਂਦਾਰਾਂ ਨੂੰ ਇਕੱਤਰ ਕਰਕੇ ਤੇ ਉਹਨਾਂ ਨੂੰ ਜਾਗਰੂਕ ਕੀਤਾ।